ਮਿਲ ਗਿਆ, ਉਹਦੇ ਉੱਤੇ ਭਰੋਸਾ ਲਿਆਓ, ਉਸੇ ਨੇ ਤਾਰ ਦੇਣਾ। ਸੋ ਇਸ ਤਰ੍ਹਾਂ ਦੇ ਨਾਲ ਬਾਬੇ ਫਰੀਦ ਦਾ ਰੱਬ ਦੇ ਉੱਤੇ ਵੀ ਭਰੋਸਾ ਹੋ ਗਿਆ, ਮਾਂ ਦੇ ਬਚਨਾਂ ਤੇ ਵੀ ਭਰੋਸਾ ਹੋ ਗਿਆ, ਕੁਰਾਨ ਸ਼ਰੀਫ ਤੇ ਵੀ ਭਰੋਸਾ ਹੋ ਗਿਆ, ਪ੍ਰਤੀਤ ਹੋ ਗਈ। ਤੇ ਮਾਂ ਕਹਿਣ ਲੱਗੀ, ਬੇਟਾ ਨਮਾਜ਼ਾਂ ਤਾਂ ਤੂੰ ਪੜ੍ਹਦਾ ਹੈ, ਪਰ ਤੂੰ ਤਸਬੀਹ ਫੇਰਿਆ ਕਰ ਅੱਲਾ ਦੇ ਨਾਮ ਦੀ। ਕਹਿੰਦਾ ਮਾਤਾ ਅੱਲਾ ਕੀ ਦਊਗਾ ਫਿਰ ਮੈਨੂੰ? ਬੱਚਾ ਸੀ ਪੰਜ ਸਾਲ ਦਾ, ਉਹ ਸ਼ੱਕਰ ਖਾਂਦਾ ਹੁੰਦਾ, ਜਿੱਥੋਂ ਇਹਦਾ ਨਾਂ ਸ਼ੱਕਰਗੰਜ ਪਿਆ। ਉਹ ਕਹਿੰਦੀ ਉਹ ਸ਼ੱਕਰ ਦਿਆ ਕਰੂ, ਤੂੰ ਅੱਖਾਂ ਮੀਚ ਕੇ ਬੈਠੀ, ਅੱਖ ਨਹੀਂ ਖੋਲਣੀ ਤਾਂ ਆ ਜਿਹੜਾ ਆਸਣ ਹੈ ਨਾ ਤੇਰੇ ਥੱਲੇ, ਇਹਦੇ ਹੇਠਾਂ ਦੇਖ ਲਿਆ ਕਰੀ, ਇੱਥੇ ਸ਼ੱਕਰ ਪਈ ਹੋਇਆ ਕਰੀ। ਸੋ ਜਿਸ ਵਕਤ ਮਾਂ ਨੇ ਬਿਠਾ ਦੇਣਾ, ਉਸ ਵੇਲੇ ਤੁਰਦੀ ਫਿਰਦੀ ਨੇ ਇੱਕ ਪੁੜੀ ਰੱਖ ਦੇਣੀ ਸ਼ੱਕਰ ਦੀ ਭਰ ਕੇ। ਜਦ ਉਹਨੇ ਆਪਣਾ ਚੱਕਣਾ ਆਸਣ, ਉਸ ਵੇਲੇ ਉਹਨੂੰ ਪੂੜੀ ਮਿਲ ਜਾਣੀ। ਭਰੋਸਾ ਸੌ ਪਰਸੈਂਟ ਹੋ ਗਿਆ। ਇੱਕ ਦਿਨ ਮਾਤਾ ਬਾਹਰ ਗਈ ਹੋਈ ਹੈ, ਟਾਈਮ ਤੇ ਆਈ ਨਾ। ਜਦ ਆਈ ਬਾਬਾ ਫਰੀਦ ਖੇਲਦਾ ਫਿਰਦਾ ਹੈ। ਕਹਿੰਦੀ ਫਰੀਦਾ ਅੱਜ ਤੈਂ ਤਸਬੀਹ ਫੇਰੀ? ਕਹਿੰਦਾ ਹਾਂ ਮਾਤਾ, ਮੈਂ ਖੂੰਡੀ ਨਾਲ ਲਾ ਲਈ ਸੀ ਤਸਬੀਹ ਕੀਲੇ ਤੋਂ, ਤੇ ਆਸਣ ਵੀ ਮੈਂ ਚੱਕ ਲਿਆ ਸੀ। ਕਹਿੰਦੀ ਫੇਰ ਸ਼ੱਕਰ? ਕਹਿੰਦੀ ਸ਼ੱਕਰ, ਉਂਗਲੀ ਫੜ ਲਈ ਮਾਂ ਦੀ। ਕਹਿੰਦਾ ਆ ਤੈਨੂੰ ਦਿਖਾਵਾਂ। ਸਾਰੇ ਹੀ ਭਾਂਡੇ ਭਰੇ ਪਏ ਨੇ, ਪਰ ਭਾਂਡੇ ਭਰਤੇ। ਕਹਿੰਦਾ ਮਾਤਾ ਅੱਜ ਤਾਂ ਇੰਨੀ ਸ਼ੱਕਰ, ਮੇਰਾ ਆਸਣ ਸਾਰਾ ਹੀ ਸ਼ੱਕਰ ਦਾ ਹੀ ਬਣ ਗਿਆ। ਉਸ ਦਿਨ ਤੋਂ ਉਹਦਾ ਨਾਂ ਸ਼ੱਕਰਗੰਜ ਪੈ ਗਿਆ। ਮਾਂ ਨੇ ਸਮਝ ਲਿਆ ਬਈ ਇਹਦਾ ਸ਼ਬਦ ਤੇ ਭਰੋਸਾ ਹੈ, ਸ਼ਬਦ ਸਿੱਧ ਹੋ ਗਿਆ। ਫੇਰ ਪਰਖਿਆ, ਕਹਿੰਦੀ ਬਾਬਾ, ਕਹਿੰਦੀ ਫਰੀਦਾ ਅੱਜ ਆਪਣੇ ਘਰ ਰਾਸ਼ਨ ਹੀ ਇੱਕ ਡੰਗ ਦਾ ਰਾਸ਼ਨ ਮੰਗੀ ਤੂੰ ਅੱਲਾ ਤੇ, ਤਸਬੀਹ ਫੇਰ ਕੇ। ਤਸਬੀਹ ਫੇਰੀ, ਉਹ ਤੇ ਬਾਅਦ ਕਹਿੰਦਾ ਹੇ ਅੱਲਾਹ ਤਾਲਾ ਇੱਕ ਡੰਗ ਦਾ ਰਾਸ਼ਨ ਸਾਡੇ ਘਰ ਚਾਹੀਦਾ। ਥੋੜੀ ਦੇਰ ਬਾਅਦ ਕੀ ਦੇਖਦਾ, ਗੱਡਾ ਭਰਿਆ ਹੋਇਆ ਆ ਗਿਆ। ਉਹ ਬੋਰੀਆਂ ਰੱਖਣ ਲੱਗੇ। ਕਹਿੰਦੇ ਫਰੀਦਾ ਕਿੱਥੇ ਰੱਖੀਏ? ਉਹ ਕਹਿੰਦਾ ਇਹ ਤਾਂ ਤੁਸੀਂ ਕਿਸੇ ਹੋਰ ਦੇ ਘਰੋਂ ਰੱਖਣੀ ਹੋਣੀ ਹੈ, ਮੈਂ ਤਾਂ ਇੱਕ ਡੰਗ ਦਾ ਰਾਸ਼ਨ ਮੰਗਿਆ। ਉਹ ਕਹਿੰਦਾ ਤਾਂ ਐ ਤਾਂ ਨਹੀਂ ਕਿਹਾ ਵੀ ਸਾਡੇ ਇੱਕ ਡੰਗ ਦਾ, ਇਹ ਤਾਂ ਰੱਬ ਦਾ ਡੰਗ ਹੈ। ਉਹ ਜਿੱਡਾ ਬੜਾ ਰੱਬ ਓਡਾ ਹੀ ਉਹਦਾ ਡੰਗ। ਲਿਆ ਕੇ ਘਰ ਭਰਤਾ। ਮਾਤਾ ਆਈ, ਕਹਿੰਦੇ ਫਰੀਦਾ ਰਾਸ਼ਨ ਮੰਗਿਆ? ਕਹਿੰਦਾ ਮਾਂ ਥਾਂ ਹੀ ਨਹੀਂ ਘਰ 'ਚ ਰੱਖਣ ਲੰਘਣ ਨੂੰ, ਰਾਸ਼ਨ ਹੀ ਰਾਸ਼ਨ ਹੋਇਆ ਪਿਆ। ਮਾਂ ਨੇ ਸਮਝ ਲਿਆ ਬਈ ਬੱਚਾ ਜਿਹੜਾ ਹੈ ਇਹਦਾ ਸ਼ਬਦ ਜਿਹੜਾ ਹੈ ਉਹ ਸਿੱਧ ਹੋ ਚੁੱਕਿਆ। ਉਸ ਵੇਲੇ ਬਾਬਾ ਫਰੀਦ ਨੂੰ ਸਾਧੂ ਸੰਤਾਂ ਕੋਲ ਭੇਜਦੀ ਰਹੀ। ਅਠਾਰਾਂ ਸਾਲ ਦਾ ਹੋ ਗਿਆ। ਇੱਕ ਦਿਨ ਮਾਂ ਨੇ ਕਿਹਾ, ਕਹਿੰਦੀ ਬੇਟਾ ਦੇਖ, ਰੱਬ ਮਿਲਣਾ ਬੜਾ ਔਖਾ ਹੈ, ਰੱਬ ਦੇ ਮਿਲਣ ਵਾਸਤੇ ਸਾਨੂੰ ਇਹ ਦੇਹ ਪ੍ਰਾਪਤ ਹੋਈ ਹੈ।
ਜੇ ਰੱਬ ਨੂੰ ਨਾ ਮਿਲੇ ਦੇਹ ਬਿਰਥਾ ਚਲੀ ਜਾਣੀ ਹੈ। ਫਰੀਦਾ, ਮੇਰੀ ਕੁੱਖ ਨੂੰ ਵੀ ਗਾਲ ਲੱਗੇ। ਤੂੰ ਜਾ ਜੰਗਲਾਂ ਦੇ ਅੰਦਰ ਜਾ ਕੇ ਤਪ ਕਰ, ਤਪੱਸਿਆ ਕਰਕੇ ਰੱਬ ਨੂੰ ਪ੍ਰਸੰਨ ਕਰ, ਰੱਬ ਤੇਰੇ ਉੱਤੇ ਰੀਝ ਜਾਏਗਾ ਤੇ ਤੈਨੂੰ ਦਰਸ਼ਨ ਦੇਵੇਗਾ। ਜਿੰਨਾ ਕੁ ਮਾਂ ਜਾਣਦੀ ਸੀ ਓਨੀ ਕੁ ਮਾਂ ਨੇ ਗੱਲ ਕਰ ਦਿੱਤੀ। ਤੇ ਜਿਸ ਵਕਤ ਬਾਬਾ ਫਰੀਦ ਤੁਰਨ ਵਾਸਤੇ ਤਿਆਰ ਹੋਇਆ, ਕਹਿੰਦੀ ਫਰੀਦਾ ਤਿੰਨ ਮੇਰੇ ਬਚਨ ਮੰਨੀ ਬੇਟਾ। ਕਹਿਣ ਲੱਗਿਆ ਦੱਸੋ ਮਾਂ ਜੀ ਕਿਹੜਾ ਕਿਹੜਾ ਬਚਨ ਮੰਨਣਾ? ਕਹਿੰਦੀ ਇੱਕ ਤਾਂ ਤੂੰ ਕਿਲੇ 'ਚ ਨਹੀਂ, ਦੂਸਰਾ ਗਦੈਲਿਆਂ ਤੇ ਸੌਈਂ ਮਖਮਲ ਦੇ ਗਦੈਲਿਆਂ, ਤੀਸਰਾ ਤੂੰ ਛੱਤੀ ਪ੍ਰਕਾਰ ਦੇ ਭੋਜਨ ਖਾਈਂ। ਹੈਰਾਨ ਹੋ ਗਿਆ, ਕਹਿੰਦਾ ਮਾਤਾ ਭੇਜਦੀ ਐ ਮੈਨੂੰ ਜੰਗਲਾਂ 'ਚ ਜਿੱਥੇ ਰੋਟੀ ਮਿਲਣੀ ਮੁਸ਼ਕਲ ਹੈ, ਤੇ ਤੂੰ ਕਹਿੰਦੀ ਐ ਛੱਤੀ ਪ੍ਰਕਾਰ ਦੇ ਭੋਜਨ ਖਾਈਂ। ਉੱਥੇ ਪੈਣ ਨੂੰ ਮਿਲਣਾ ਕੁਛ ਕਿ ਨਹੀਂ ਮਿਲਣਾ, ਭੁੰਜੇ ਹੀ ਪੈਣਾ, ਕੀੜੇ ਲੜਨੇ ਨੇ ਸੁੱਤੇ ਪਏ ਦੇ, ਤੇ ਉੱਥੇ ਤੂੰ ਕਹਿੰਦੀ ਐ ਛੱਤੀ ਪ੍ਰਕਾਰ ਦੇ ਭੋਜਨ ਖਾਈਂ, ਤੇ ਫੇਰ ਮੈਨੂੰ ਗਦੈਲਿਆਂ ਤੇ ਪੈਣ ਵਾਸਤੇ ਕਹਿੰਦੀ ਹੈ, ਭੁੰਜੇ ਸੌਣਾ ਹੈ, ਖਾਣ ਨੂੰ ਪਤਾ ਨਹੀਂ ਕਿਹੋ ਜਿਹਾ ਮਿਲਣਾ ਕਿ ਨਹੀਂ ਮਿਲਣਾ। ਇਹ ਮਾਤਾ ਮੈਂ ਤੇਰੇ ਬਚਨ ਕਿਵੇਂ ਕਮਾਵੇਂਗਾ ਕਮਾਵਾਂਗਾ? ਮਾਤਾ ਕਹਿਣ ਲੱਗੀ ਬੇਟਾ ਜਿਨ੍ਹਾਂ ਲੋਕਾਂ 'ਚ ਤੈਂ ਜਾਣਾ ਉਹਨਾਂ ਨੇ ਖੋਲ ਕੇ ਗੱਲ ਨਹੀਂ ਕਰਨੀ, ਲੰਮੇ ਚੌੜੇ ਭਾਸ਼ਣ ਨਹੀਂ ਦੇਣੇ, ਉਹਨਾਂ ਨੇ ਰਮਜ਼ ਮਾਰਨੀ ਹੈ, ਸਮਝਣਾ ਤੇਰਾ ਕੰਮ। ਕਹਿੰਦੀ ਮੈਂ ਤਾਂ ਤੈਨੂੰ ਰਮਜ਼ ਮਾਰੀ ਹੈ, ਸਮਝ ਲੈ। ਕਹਿੰਦਾ ਮੇਰੀ ਸਮਝ ਤੋਂ ਮਾਂ ਪਰੇ ਹੈ ਗੱਲ, ਸਮਝਾ ਦੇ ਮੈਨੂੰ। ਕਹਿਣ ਲੱਗੀ ਦੇਖ ਜਿੱਥੇ ਸਾਧੂ ਲੋਕ ਭਜਨ ਕਰਦੇ ਹੋਣਗੇ, ਤਪ ਕਰਦੇ ਹੋਣਗੇ, ਉਹਨਾਂ ਵਿੱਚ ਰਹੀਂ, ਇਕੱਲਾ ਨਾ ਰਹੀਂ, ਇਕੱਲੇ ਨੂੰ ਮਾਇਆ ਪੈ ਜੂ। ਜਿਹੜਾ ਸਤਸੰਗ ਹੈ, ਸੰਗੀਆਂ ਦੇ ਨਾਲ ਮਿਲ ਕੇ ਚੱਲਣਾ ਹੈ, ਇਹ ਕਿਲਾ ਹੋਇਆ ਕਰਨਾ। ਦੂਸਰਾ ਪ੍ਰਸ਼ਾਦਾ ਪਾਣੀ ਉਸ ਵੇਲੇ ਛਕੀਂ ਜਦੋਂ ਹੱਦ ਤੋਂ ਜ਼ਿਆਦਾ ਭੁੱਖ ਲੱਗੇ, ਰੁੱਖੀ ਮਿੱਸੀ ਤੈਨੂੰ ਛੱਤੀ ਪ੍ਰਕਾਰ ਦੇ ਭੋਜਨਾਂ ਵਰਗੀ ਲੱਗੇ। ਸੌਈਂ ਉਸ ਵੇਲੇ ਜਿਸ ਵਕਤ ਇਹ ਲੱਗ ਗਿਆ ਵੀ ਹੁਣ ਨਹੀਂ ਮੈਂ ਜਾਗਦਾ ਰਹਿ ਸਕਦਾ, ਉਸ ਵੇਲੇ ਚਾਹੇ ਡਲਿਆਂ ਤੇ ਪੈ ਜੀ, ਤੈਨੂੰ ਉਹ ਗਦੈਲਿਆਂ ਦੇ ਤੋਂ ਵੀ ਵਧੀਆ ਲੱਗਣਗੇ। ਸੋ ਤਪ ਕਰਨ ਵਾਸਤੇ ਚਲਿਆ ਗਿਆ, ਬੜੇ ਔਖੇ ਤਪ ਕਰਨੇ ਸ਼ੁਰੂ ਕਰ ਦਿੱਤੇ। ਰਾਤ ਭਰ ਖੜਾ ਰਹਿੰਦਾ। ਤੋ ਇਸ ਤਰ੍ਹਾਂ ਕਰਦੇ ਕਰਦੇ ਇੱਕ ਦਿਨ ਖੜਾ ਹੈ ਤੇ ਇੱਕ ਲੁਹਾਰ ਉੱਥੇ ਆ ਗਿਆ, ਆ ਕੇ ਉਹਦੇ ਸਿਰ ਤੇ ਘੜਾ ਹੈ ਤੇ ਮੋਢੇ ਦੇ ਉੱਤੇ ਕੁਹਾੜਾ ਚੱਕਿਆ ਹੋਇਆ ਹੈ। ਉਹ ਕੋਲੇ ਬਣਾਉਣ ਵਾਸਤੇ ਲੱਕੜੀ ਭਾਲਦਾ ਫਿਰਦਾ ਸੀ। ਉਹਨੇ ਕਿਹਾ ਵੀ ਆਹ ਲੱਕੜੀ ਸੁੱਕੀ ਹੋਈ ਜੰਗਲ 'ਚ ਖੜੀ ਹੈ, ਦਿਸ ਪੂਰੀ ਤਰ੍ਹਾਂ ਦਿਸਦਾ ਨਹੀਂ ਹੈ, ਮਟਕ ਚਾਨਣਾ ਜਿਹਾ ਹੋਇਆ ਹੋਇਆ, ਤੇ ਲੱਕੜੀ ਸਮਝ ਕੇ ਫਰੀਦ ਦੇ ਉਸਨੇ ਮੋਢੇ ਦੇ ਉੱਤੇ ਕੁਹਾੜੇ ਦਾ ਪੀਣ ਮਾਰਿਆ।
ਉਹ ਜ਼ੋਰ ਨਾਲ ਲੱਗਿਆ, ਉਹ ਸਹਿਜ ਵਿੱਚ ਖੜਾ ਸੀ, ਧੱਕਾ ਖਾ ਕੇ ਉਹ ਗਿਆ ਕਾਫੀ ਦੂਰ, ਕਈ ਕਦਮ ਜਾਂਦਾ ਜਾਂਦਾ ਗਿਰਨ ਤੋਂ ਬਚ ਗਿਆ। ਉਸ ਵੇਲੇ ਕ੍ਰੋਧ ਨਹੀਂ ਕਰਿਆ, ਸਮਝ ਲਿਆ ਵੀ ਇਹ ਵੀ ਕੁਛ ਭਾਲਦਾ ਫਿਰਦਾ ਹੈ, ਮੈਂ ਵੀ ਕੁਛ ਭਾਲਦਾ ਫਿਰਦਾ। ਉਸ ਵੇਲੇ ਉਹਨੂੰ ਸੰਬੋਧਨ ਕਰਕੇ ਕਹਿਣ ਲੱਗਿਆ, ਵੀਰਾ ਤੇਰੀ ਤਲਾਸ਼ ਹੋਰ ਹੈ, ਮੇਰੀ ਤਲਾਸ਼ ਹੋਰ ਹੈ। ਕਿਤੇ ਮਾਰ ਨਾ ਗੁਆਈ ਮੇਰੇ ਵੀਰ ਨਾ, ਤੈਨੂੰ ਭਾਲ ਕੋ ਲਿਆਂਦੀ। ਮਾਰ ਨਾ ਗੁਆਈ ਮੇਰੇ ਵੀਰ ਨਾ, ਤੈਨੂੰ ਭਾਲ ਕੋ ਲਿਆਂਦੀ। ਉਹ ਕਿਤੇ ਮਾਰ ਨਾ ਗੁਆਈ।